ਕੁਛ ਨੀ ਹਾਲ ਕੱਲੇ ਬੰਦੇ ਦਾ ਵੀ। ਕੰਮ ਕਿਹੜਾ ਕਰੇ ਤੇ ਕਿਹੜਾ ਛੱਡੇ। ਬਾਬੇ ਬੋਰੀ ਵੀ ਦੇ ਗਏ ਆ ਤੇ ਇੱਕ ਤੇ ਜੀ ਕਰਦਾ ਵੀ ਸੁੱਖ ਨੂੰ ਫੋਨ ਲਾਵਾਂ, ਇੱਕ ਜੀ ਕਰਦਾ ਕਿ ਜਦੋਂ ਉਹਨੇ ਨੀ ਕੀਤਾ ਤੇ ਕਿਉਂ ਲਾਵਾਂ। ਫੇਰ ਫੌਜੀ ਨੇ ਆਖਣਾ। ਕਰਾਂ ਤੇ ਕਰਾਂ ਕੀ, ਸਮਝ ਨਹੀਂ ਆਉਂਦੀ ਕੁਛ। ਚੱਲ ਹੋਰ ਨਹੀਂ ਕੁਛ ਤੇ ਨੂੰਹ ਸੱਸ ਦੋਵੇਂ ਬੈਠੀਆਂ ਰੋਣ ਝੋਣ ਤੇ ਕਰਦੀਆਂ ਰਹਿੰਦੀਆਂ। ਸਵੇਰ ਦੀ ਗਈ ਆ, ਇੱਕ ਵਾਰੀ ਨਹੀਂ ਆ ਕਿਤੇ ਫੋਨ ਲਾਇਆ। ਇਹਨੂੰ ਨੀ ਦੱਸ ਵੀ ਪੁੱਛਣ ਦਾ ਫਰਜ਼ ਹੈ ਕਿ ਮੰਮੀ ਨੂੰ ਪੁੱਛਾਂ, ਮੰਮੀ ਤੁਸੀਂ ਠੀਕ ਜੇ ਜਾਂ ਕਿੱਦਾਂ, ਕਿੱਦਾਂ ਨਹੀਂ। ਚੱਲ ਹੋਰ ਨਹੀਂ ਕੁਛ ਤੇ ਸਫਾਈਆਂ ਸਫੂਈਆਂ ਤੇ ਕਰਦੀ ਸੀ ਲਾਗੇ ਮੇਰੇ। ਸੈਲ ਵਾ ਤੇ ਉਹ ਬਾਹਰ ਅੰਦਰ ਚਲ ਜਾਂਦਾ ਤੇ ਮੈਂ ਤੇ ਫੇਰ ਕੱਲੀ ਦੀ ਕੱਲੀ। ਕੰਮ ਦੀ ਚੱਲ ਕੋਈ ਗੱਲ ਨਹੀਂ, ਖਾਧੀ ਕਿਹੜੀ ਨਹੀਂ ਕਰਦੀ ਜਾਂ ਕਿੱਦਾਂ, ਤੇ ਚੱਲ ਗੱਲਾਂ ਬਾਤਾਂ ਤੇ ਕਰਦੀ ਸੀ ਮੇਰੇ ਨਾਲ, ਦਿਲ ਤੇ ਲੱਗਾ ਰਹਿੰਦਾ। ਪਰ ਮੈਂ ਵੀ ਫੋਨ ਨਹੀਂ ਲਾਉਣਾ, ਜੇ ਉਹਨੇ ਨਹੀਂ ਨਾ ਲਾਇਆ ਤੇ ਲਾਉਣਾ ਮੈਂ ਵੀ ਨਹੀਂ ਆ। ਲਾਊਗੀ ਤੇ ਉਹ ਲਾਊਗੀ। ਕੋਈ ਨਹੀਂ, ਮੇਰੇ ਪੁੱਤ ਦਾ ਆਊਗਾ ਤੇ ਉਹਦੇ ਨਾਲ ਚਾਰ ਗੱਲਾਂ ਕਰ ਲੂੰਗੀ। ਵੇਖਦੀ ਆ ਹੁਣ ਸੈਲ ਕੀ ਕਰਦਾ। ਚੱਲ ਹੋਰ ਨਹੀਂ ਕੁਛ ਤੇ ਵਿਹਲਿਆਂ ਦਾ ਤੇ ਟਾਈਮ ਪਾਸ ਨਹੀਂ ਹੋਣਾ। ਤੇ ਕੱਪੜੇ ਜੋੜ ਲੈਨੀ ਜਿਹੜੇ ਜੋੜਨ ਵਾਲੇ ਪਏ ਆ, ਕੱਲ੍ਹ ਦੇ ਧੋਤੇ ਆ। ਕੁਛ ਨਾ ਕੁਛ ਤੇ ਕਰਨਾ ਹੀ ਪੈਣਾ, ਵਿਹਲੇ ਬੰਦੇ ਨੇ ਕਰਨਾ ਵੀ ਕੀ ਆ।
ਸੁੱਖ, ਆਹ ਪਾਣੀ ਤੈਨੂੰ ਦੇ ਗਈ ਤੇ ਡੈਡੀ ਤੇਰੇ ਦਾ ਪੁੱਛਿਆ ਨਹੀਂ, ਕਿੱਥੇ ਆ ਉਹ?
ਡੈਡੀ ਮੰਮੀ ਕਹਿੰਦੇ ਮੈਂ ਹਵੇਲੀ ਫੇਰਾ ਮਾਰ ਆਵਾਂ।
ਆਹੋ, ਚੱਲ ਅੱਛਾ ਚੰਗਾ, ਮੈਂ ਤੇ ਬੱਧੀਆਂ ਗਾਂਹ ਪਿਛਾਂਹ ਮਈਆਂ, ਤੈਨੂੰ ਜਦੋਂ ਲੈਣ ਗਏ ਤੇ ਹੋਰ ਵੀ ਕੰਮ ਹੈਗੇ ਸੀਗੇ, ਘਰੋਂ ਕਦੇ ਤੇ ਗਏ ਆ।
ਠੀਕ ਐ।
ਤੇ ਹੁਣ ਫੇਰ ਚੱਲ ਫੇਰਾ ਮਾਰ ਆਉਂਦੇ, ਚੰਗਾ ਵਾ।
ਹਾਂ, ਕਹਿੰਦੇ ਮੈਂ ਹਵੇਲੀ ਫੇਰਾ ਮਾਰ ਆਵਾਂ।
ਠੀਕ, ਠੀਕ ਆ। ਆ ਜਾਂਦੇ ਫਿਰ।
ਆ ਜਾਂਦੇ ਆ। ਉਹਨਾਂ ਨੂੰ ਵੀ ਬੜਾ ਚਾਅ ਹੋਣਾ।
ਹਾਂ, ਹੋਰ ਬੀਜੀ ਤੁਸੀਂ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਵਾ ਪੁੱਤ।
ਠੀਕ
ਵਾ। ਆਹੋ, ਤੁਸੀਂ ਆਏ ਤੇ ਮੇਰੇ ਤੇ ਸਾਰੇ ਦੁੱਖ ਹਟ ਗਏ ਆ।
ਠੀਕ।
ਬਹੁਤ ਸੋਹਣਾ ਹੋ ਗਿਆ ਮੈਂ ਸੱਚੀ। ਚੰਗਾ, ਛੇਤੀ ਛੇਤੀ ਆਇਆ ਕਰੋ।
ਕੋਈ ਨਹੀਂ ਬੀਜੀ, ਮੈਂ ਹੁਣ ਛੇਤੀ ਛੇਤੀ ਆਇਆ ਕਰੂੰ, ਤੁਸੀਂ ਟੈਨਸ਼ਨ ਨਾ ਲਓ।
ਕੱਪੜੇ ਧੋ ਕੇ ਤੇ ਰੱਖ ਗਈ ਸੀ। ਤੇ ਚੱਲ ਹੁਣ ਮੈਂ ਜੋੜ ਹੀ ਲੈਨੀ। ਤੇ ਸਗੋਂ ਇਹ ਹੀ ਓ, ਭਾਵੇਂ ਜਿੱਦਾਂ ਮਰਜ਼ੀ ਨੂੰਹ ਤੇ ਮੇਰੀ ਭਾਵੇਂ ਗੁੱਸੇ ਹੋ ਜਾਂਦੀ ਸੀ, ਵਾਹਵਾ ਦਿਲ ਜਿਹਾ ਲੱਗਾ ਰਹਿੰਦਾ ਸੀ ਉਹਦੇ ਨਾਲ। ਹੈ ਤੇ ਲੜਾਕੀ ਤੇ ਜ਼ੁਬਾਨ ਤੇ ਮਿੱਠੀ, ਮੰਮੀ ਜੀ ਮੰਮੀ ਜੀ ਕਰਦੀ ਫਿਰਦੀ। ਕੰਮ ਕਰੇ ਜਾਂ ਨਾ ਕਰੇ, ਵਾਹਵਾ ਜੀ ਤੇ ਲੱਗਾ ਰਹਿੰਦਾ ਸੀ ਉਹਦਾ ਨਾਲ ਦਾ ਲੱਗਦਾ। ਮੇਰਾ ਵੀ ਲਾਇਆ। ਕੱਪੜੇ ਵਾਹਵਾ ਹੀ ਧੋ ਕੇ ਰੱਖ ਗਈ ਆ। ਸੈਲ ਦੇ ਕਿੰਨੇ ਪਜਾਮੇ ਆ। ਆਖੀ ਦਾ ਤਾਂ ਹੈਗਾ ਵਾ, ਵੇਖ ਲਾ ਫੌਜੀ ਆਇਆ ਸੀ ਤੇ ਕਿੰਨੀ ਰੌਣਕ ਸੀ, ਸੁੱਖ ਸੀ, ਫੌਜੀ ਸੀ। ਤੇ ਬੰਦਿਆਂ ਨਾਲ ਹੀ ਰੌਣਕਾਂ। ਹੁਣ ਸੁੱਖ ਵੀ ਚਲ ਗਈ, ਫੌਜੀ ਵੀ ਗਿਆ, ਸਹਿਲ ਬਾਹਰ ਅੰਦਰ ਰਹਿੰਦਾ ਤੇ ਘਰ ਸੁੰਨਾ ਸੁੰਨਾ ਜਿਹਾ ਵੱਢਣ ਪੈਂਦਾ ਵਾ। ਸੁੰਨ ਮਸੁੰਨ ਜਿਹੀ ਹੋਈ ਆ ਘਰ 'ਚ।
ਮੰਮੀ, ਕੀ ਕਰੀ ਜਾਂਦੇ?
ਵੇ ਆ ਮੈਂ ਤੇਰੇ ਕੱਪੜੇ ਜੋੜ ਕੇ ਰੱਖਦਾ, ਤੂੰ ਤੇ ਖਲਾਰਾ ਹੀ ਪਾ ਸੁੱਟਦਾ ਵਾ।
ਬੜੇ ਚੁੱਪਚਾਪ ਬੈਠੇ ਜੇ।
ਚੁੱਪ ਚਾਪ ਕੀ ਬਹਿਣਾ ਪੁੱਤ, ਦਿਲ ਤਾਂ ਮੇਰਾ ਲੱਗਣ ਨਹੀਂ ਡਿਆ ਕੱਲੀ ਦਾ। ਆਪ ਤੂੰ ਬਾਹਰ ਅੰਦਰ ਚਲ ਜਾਨਾ ਵਾ ਤੇ ਉਹ ਮੈਡਮ ਹੁਣ ਸਾਡਾ ਜੀ ਚੂ ਲਾ ਕੇ ਤੇ ਹੁਣ ਜਾ ਕੇ ਉੱਥੇ ਬਹਿ ਗਈ ਉਹ ਪੇਕੇ। ਵੇਖ ਲਾ ਸਹਿਲ, ਭਾਵੇਂ ਜਿੱਦਾਂ ਮਰਜ਼ੀ ਹੈ ਤੇ ਆਪਣੇ ਹੀ ਆ ਨਾ, ਪਰ ਫੋਨ ਨਹੀਂ ਉਹ ਕੀਤਾ ਮਾਂ ਦੀ ਧੀ ਨੇ ਜਾ ਕੇ ਮੈਨੂੰ।
ਪਹਿਲਾਂ ਤਾਂ ਅਸੀਂ ਲੜਦੇ ਰਹੇ, ਹੁਣ ਤੁਹਾਡਾ ਜੀ
ਵਾਹੇ ਲੜਾਈਆਂ ਝਗੜੇ ਬਣੇ ਆ ਤੇ ਇਦਾਂ ਹੀ ਆ, ਹੁੰਦੀਆਂ ਰਹਿੰਦੀਆਂ ਨਿੱਕੀਆਂ ਮੋਟੀਆਂ। ਹੁਣ ਤੂੰ ਮੈਂ ਨੀ ਲੜਦੇ? ਅਸੀਂ ਵੀ ਲੜਦੇ ਆ ਮਾਂ ਮੈਂ ਕਿਉਂ ਥੱਲੇ ਲੱਗਾ ਉਹਦੇ ਵੇ?
ਤੁਸੀਂ ਲਾ ਲੈਣਾ ਸੀ ਫੋਨ ਆਪ।
ਵੱਡਾ ਚਲਾਕ, ਲਾਊਗੀ ਉਹ ਹੀ।
ਕੋਈ ਨਹੀਂ ਅੰਮੀ, ਆ ਹੀ ਜਾਣਾ ਵਾ। ਜੇ ਤੁਸੀਂ ਨਹੀਂ ਭਾਬੀ ਨੂੰ ਫੋਨ ਲਾਉਣਾ ਤੇ ਵੀਰ ਨੂੰ ਲਾ ਲਓ।
ਵੀਰ ਤੇਰੇ ਨਾਲ ਤਾਂ ਪੁੱਤ ਮੈਂ ਕਰ ਲਈ ਗੱਲ।
ਫਿਰ ਏਦਾਂ ਕਰੋ ਹਾਂ।
ਹਾਂ।
ਤੁਸੀਂ ਆਂਟੀ ਘਰੋਂ ਹੋ ਆਓ।
ਚੱਲ ਦੋਵੇਂ ਜਣੇ ਨਾ ਚੱਲੀਏ।
ਤੁਸੀਂ ਹੋ ਆਓ, ਮੈਂ ਆਨਾ ਫਿਰ ਬਾਅਦ ਚੋਂ।
ਚੱਲ ਮੈਂ ਜਾਨੀ ਫੇਰ, ਫੇਰ ਉਹਦੇ ਨਾਲ ਦੋ ਗੱਲਾਂ ਬਾਤਾਂ ਮਾਰ ਆਉਨੇ ਆ।
ਹਾਂਜੀ, ਮੈਂ ਮਾੜਾ ਜਿਹਾ ਕੰਮ ਕਰ ਲਾਂ ਅੰਦਰ।
ਚੱਲ ਠੀਕ ਆ। ਆ ਲੈ ਜਾ ਮੇਰਾ ਪੁੱਤ ਕੱਪੜੇ ਚੁੱਕ ਕੇ। ਆ ਵੇ ਪੈਂਟ ਜੋੜੀ ਸੀ, ਉਹ ਫੇਰ ਖੋਲ੍ਹ ਦਿੰਦਾ।
ਪੁੱਤ, ਸੱਸ ਨੂੰ ਪੁੱਛਣਾ ਨਹੀਂ?
ਕੀ ਪੁੱਛਣਾ ਸੀ ਡੈਡੀ ਜੀ, ਮੇਰਾ ਜੀ ਕੀਤਾ ਤੇ ਮੈਂ ਆ ਗਈ, ਦੱਸੋ।
ਨਹੀਂ ਪੁੱਤ, ਜਿੱਦਾਂ ਅਸੀਂ ਤੇਰੇ ਮਾਂ ਪਿਓ ਵਾ ਨਾ, ਉਹ ਵੀ ਤੇਰੀ ਸੱਸ ਵਾ, ਉਹ ਤੇਰੀ ਮਾਂ ਵਾ ਪੁੱਤ।
ਉਦਾਂ ਤੇ ਡੈਡੀ ਜੀ ਮੈਂ ਦੱਸਿਆ ਵੀ ਮੈਂ ਪੇਕੇ ਜਾਣਾ ਤੇ ਕਹਿੰਦੀ ਹੋ ਆਓ।
ਬਾਕੀ ਜਿੰਨਾ ਸੱਸ ਮਾਂ ਪੁੱਤ ਛੁੱਟੀ ਦੇਵੇ ਨਾ, ਉਦਾਂ ਹੀ ਛੁੱਟੀ ਕੱਟੀ ਦੀ ਆ, ਵੱਧ ਨਹੀਂ ਰਹੀਦਾ ਹੁੰਦਾ ਮੇਰਾ ਪੁੱਤ।
ਹਾਏ ਡੈਡੀ ਜੀ, ਤੁਸੀਂ ਕੀ ਮੈਨੂੰ ਬੰਦਿਸ਼ਾਂ 'ਚ ਹੀ ਬੰਨ੍ਹ ਛੱਡਿਆ ਵਿਆਹ ਕਰਕੇ ਮੇਰਾ ਤੇ।
ਬੰਦਿਸ਼ਾਂ ਦੀ ਨਹੀਂ ਗੱਲ ਹੁੰਦੀ।
ਹੁਣ ਵੇਖ, ਉਹਨੇ ਆਪਣਾ ਪੁੱਤ ਵਿਆਹਿਆ ਨਾ, ਉਹਨੂੰ ਕਿੰਨਾ ਚਾਅ ਹੋਊਗਾ ਵੀ ਮੈਂ ਆਪਣਾ ਪੁੱਤ ਵਿਆਹੁਣਾ, ਮੇਰੇ ਨੂੰਹ ਆਉਣੀ ਆ, ਮੇਰੇ ਕੰਮਕਾਰ ਕਰੂਗੀ ਤੇ ਸੋਹਣੀ ਲੱਗਾਂਗੇ ਆਪਾਂ, ਸੋਹਣੇ ਲੱਗਾਂਗੇ।
ਉਹ ਡੈਡੀ ਜੀ, ਮੰਮੀ ਨੂੰ ਨਹੀਂ ਮੇਰਾ ਚਾਅ ਚੂ ਕੋਈ ਵੀ ਹੈਗਾ। ਉਹਦੀ ਮੰਮੀ ਦੀ ਮੈਂ ਪਸੰਦ ਦੀ ਨਹੀਂ ਨਾ, ਜੇ ਉਹਦੀ ਪਸੰਦ ਦੀ ਹੁੰਨੀ ਤੇ ਆਪੇ ਉਹਨੂੰ ਚਾਅ ਹੁੰਦਾ। ਉਹ ਤੇ ਡੈਡੀ ਮੇਰੇ ਨਾਲ ਪਤਾ ਨਹੀਂ ਕਿਹੜੀ ਗੱਲੋਂ ਨਾਰਾਜ਼ ਹੀ ਰਹਿੰਦੇ। ਹੁਣ ਤਾਂ ਸਗੋਂ ਮੈਂ ਸਾਰਾ ਕੰਮ ਕਰਦੀ ਆ।
ਮੈਂ ਪੁੱਛ ਕੇ ਆਵਾਂ, ਭੈਣ ਜੀ ਨੂੰ ਪੁੱਛਾਂ?
ਨਹੀਂ ਨਹੀਂ ਡੈਡੀ ਜੀ, ਫੇਰ ਉਹਨੇ ਕਹਿਣਾ ਆਪਣੇ ਪੇਕੇ ਗਈ ਤੇ ਲੁੱਤੀ ਲਾ ਆਈ ਆ।
ਨਹੀਂ, ਇਹਦੇ ਵਿੱਚ ਲੂਤੀ ਵਾਲੀ ਕਿਹੜੀ ਗੱਲ ਵੀ ਭੈਣ ਜੀ, ਸਾਡੀ ਕੁੜੀ ਦਾ ਕੀ ਕਸੂਰ ਆ, ਦੱਸੋ। ਜੇ ਕਸੂਰ ਆ ਤਾਂ ਤੁਸੀਂ ਸਾਡੇ ਨਾਲ ਗੱਲ ਕਰੋ, ਇਹਦੇ ਵਿੱਚ ਪੁੱਤ ਕੋਈ ਗੱਲ ਨਹੀਂ ਹੁੰਦੀ।
ਨਹੀਂ ਜੀ। ਨਹੀਂ ਡੈਡੀ ਜੀ, ਸਾਬੀ ਨੇ ਪੁੱਛ ਲਿਆ ਸੀ, ਮੈਂ ਫਿਰ ਸਾਬੀ ਨੂੰ ਦੱਸਤਾ ਸੀ ਫੋਨ ਕਰਕੇ।
ਹਾਂ,
ਉਹਨੇ ਤਾਂ ਪੁੱਛਿਆ ਵੀ ਜੇ ਸੁੱਖ ਕੰਮ ਧੰਦਾ ਨਹੀਂ ਕਰਦੀ ਤੇ ਫਿਰ ਦੱਸੋ।
ਅੱਛਾ, ਫਿਰ ਸਾਬੀ ਨੇ ਪੁੱਛਿਆ ਸੀ?
ਹਾਂਜੀ ਡੈਡੀ ਜੀ, ਸਾਰੀ ਗੱਲ ਪੁੱਛੀ ਸੀ ਕਿ।
ਅੱਛਾ ਅੱਛਾ।
ਹਾਂਜੀ, ਫਿਰ ਮੇਰਾ ਕੋਈ ਕਸੂਰ ਨਹੀਂ ਨਿਕਲਿਆ ਤੇ ਫਿਰ ਮੰਮੀ ਆਪੇ ਚੁੱਪ ਕਰ ਗਏ।
ਨਹੀਂ ਪੁੱਤ, ਫਿਰ ਵੀ ਤੁਸੀਂ ਮਾਵਾਂ ਧੀਆਂ ਹੀ ਬਣ ਕੇ ਰਹਿਣਾ ਪੁੱਤ।
ਠੀਕ ਹੈ ਡੈਡੀ ਜੀ, ਕੋਈ ਨਹੀਂ, ਮਾਵਾਂ ਧੀਆਂ ਹੀ ਆ।
ਹਾਂ, ਮਾਵਾਂ ਧੀਆਂ ਬਣ ਕੇ ਰਹੋ। ਤੇ ਇਹ ਆ ਵੀ ਉਹਦਾ ਬਾਹਰ ਜੀ ਤਾਂ ਹੀ ਲੱਗਣਾ ਵਾ ਜੇ ਤੁਸੀਂ ਦੋਵੇਂ ਮਾਵਾਂ ਧੀਆਂ ਬਣ ਕੇ ਰਹੋਗੀਆਂ ਤਾਂ, ਤੇ ਤਾਂ ਹੀ ਉਹ ਬੰਦਾ ਬਾਹਰ ਕੰਮ ਕਰ ਸਕਦਾ, ਓਦਾਂ ਕੰਮ ਨਹੀਂ ਕਰ ਸਕਦਾ।
ਹਾਂਜੀ। ਹਾਏ।
ਬੰਦੇ ਦਾ ਘਰ ਧਿਆਨ ਰਹਿੰਦਾ ਵਾ ਵੀ ਘਰ ਸਾਡੇ ਖਰੇ ਕਿਹੜੀ ਗੱਲੋਂ ਲੜਾਈ ਹੁੰਦੀ ਆ, ਸਾਡੇ ਘਰ ਖਰਿਆ ਹੁਣ ਕੀ ਬਣ ਡਿਆ ਹੋਣਾ ਵਾ।
ਹਾਂਜੀ ਡੈਡੀ ਜੀ, ਤੁਹਾਨੂੰ ਪਤਾ ਮੈਂ ਦੱਸੋ ਕਿਹੜੀ ਗੱਲ ਲੜਨਾ ਵਾ, ਤੁਸੀਂ ਵੀ ਨਾ ਬਸ ਸ਼ੁਰੂ ਤੋਂ ਮੈਨੂੰ ਸਮਝਾਉਂਦੇ ਹੀ ਰਹੇ ਜੇ।
ਨਹੀਂ ਨਹੀਂ ਪੁੱਤ, ਉਹ ਤਾਂ ਮਾਂ ਪਿਓ ਦਾ ਇਹੋ ਫਰਜ਼ ਬਣਦਾ ਕਿ ਆਪਣੇ ਧੀ ਪੁੱਤ ਨੂੰ ਸਮਝਾਉਣਾ ਹੀ ਆ। ਪੁੱਤ, ਨੀਵੇਂ ਹੋ ਕੇ ਹੀ ਰਹਿਣਾ ਵਾ, ਕੋਈ ਗੱਲ ਨਹੀਂ ਗੀ। ਹੁਣ ਇੱਥੇ ਆ ਮਾਂ, ਮੰਮੀ ਤੇਰੀ ਆ, ਤੈਨੂੰ ਝਿੜਕ ਲੈਂਦੀ ਰਹੀ ਕਿ ਨਹੀਂ? ਜੇ ਉਹ ਵੀ ਸੱਸ ਮਾਂ ਤੈਨੂੰ ਝਿੜਕ ਲੂਗੀ ਤੇ ਕੁਛ ਨਹੀਂ ਹੋਣਾ, ਉਹ ਤੇਰੀ ਅਕਲ ਦੀ ਗੱਲ ਕਰਨੀ ਆ।
ਹਾਂਜੀ। ਠੀਕ ਆ ਡੈਡੀ ਜੀ।
ਆਹੋ, ਤੂੰ ਮੇਰੀਆਂ ਗੱਲਾਂ ਤੋਂ ਨਾ ਗੁੱਸਾ ਕਰ ਲੈਂਦੀ ਆ ਸੁੱਖ।
ਕੀ ਆ, ਤੁਸੀਂ ਕੁੜੀ ਨੂੰ ਆਉਂਦਿਆਂ ਹੀ ਸਮਝਾਉਣ ਡੈ ਪਏ ਜੇ।
ਦਵਿੰਦਰ, ਐਦਾਂ ਧੀ ਪੁੱਤ ਨੂੰ ਸਮਝਾਈਏ ਨਾ ਤੇ ਚੰਗਾ ਵਾ, ਮੁੜ ਕੇ ਕੱਲ ਨੂੰ ਸਾਨੂੰ ਕੋਈ ਨੌਬਤ ਨਹੀਂ ਆਊਗੀ।
ਮੰਮੀ ਡੈਡੀ ਤਾਂ ਸ਼ੁਰੂ ਤੋਂ ਹੀ ਮੈਨੂੰ।
ਜੇ ਕੱਲ ਨੂੰ ਕੋਈ ਗੱਲ ਆਈ ਤੇ ਮੁੜ ਕੇ ਸਾਡੇ ਸਿਰ ਗੱਲਾਂ ਤੇ ਇਹਨਾਂ ਨੇ ਕਰ ਲੈਣੀਆਂ ਤੇ ਗੱਲਾਂ ਫੇਰ।
ਕਿੰਨੀ ਵਾਰ ਇਹ ਗੱਲਾਂ ਕਰ ਲਈਆਂ, ਕਿੰਨੀ ਵਾਰ ਸਮਝਾਤਾ ਵਾ। ਕੋਈ ਗੱਲ
ਜਿੰਨੀ ਵਾਰ ਆਉਣਾ ਤਾਂ ਮੈਂ ਉਨੀ ਵਾਰ ਹੀ ਸਮਝਾਉਣਾ। ਮੈਂ ਤੇ ਇਹ ਗੱਲ ਕਹਿੰਦਾ ਪੁੱਤ, ਜਿੰਨੀ ਛੁੱਟੀ ਮਿਲੀ ਆ ਨਾ ਓਨਾ ਚਿਰ ਰਹਿਣਾ। ਜੇ ਤੈਨੂੰ ਮੰਮੀ ਤੇਰੀ ਨੇ ਆਖਿਆ ਨਾ ਵੀ ਰਾਤ ਰਵੀਂ ਤੇ ਰਵੀਂ, ਜੇ ਨਹੀਂ ਤੇ ਮੈਂ ਤੈਨੂੰ ਸ਼ਾਮਾਂ ਨੂੰ ਛੱਡ ਆਉਣਾ ਹੀ।
ਚਾਹ ਤਾਂ ਡੈਡੀ ਜੀ ਮੈਂ ਪੀ ਲਈ, ਜੇ ਕਹੋ ਤਾਂ ਫਿਰ ਮੈਂ ਚੱਲ ਜਾਂਦੀ ਹਾਂ।
ਪੁੱਤ, ਮੈਂ ਤੈਨੂੰ ਇੰਨੀ ਗੱਲ ਥੋੜਾ ਆਖੀ ਲੈ।
ਮੈਂ ਆਪਣੀ ਧੀ ਨੂੰ ਜਾਣ ਦਿੰਨੀ ਆ?
ਹੂੰ।
ਇਹ ਜਾਣ ਨਹੀਂ ਤੇ ਜਾਣ ਦੀ ਥੋੜਾ ਮੈਂ ਪੁੱਤ ਗੱਲ ਕਰਨ ਡਿਆ।
ਆਹੋ, ਬਸ ਕਰੋ ਹੁਣ, ਏਦਾਂ ਨਾ ਕਰੀ ਜਾਓ।
ਤੇ ਬਸ ਹੀ ਕੀਤੀ ਆ, ਕੋਈ ਨਹੀਂ ਕੋਈ ਨਹੀਂ।
ਆ ਹੋਰ ਕੋਈ ਗੱਲਾਂ ਕਰੋ।
ਚੱਲ ਹੋਰ ਸੁਣਾ ਤੂੰ।
ਠੀਕ ਆ ਡੈਡੀ ਜੀ, ਹੋਰ ਤੇ।
ਕੀ ਖਾਣਾ ਵਾ ਮੇਰੇ ਪੁੱਤ ਨੇ, ਮੈਨੂੰ ਇਹ ਦੱਸ, ਲਿਆਈਏ ਤੇਰੀ ਮੈਂ ਉਹ ਲੈ ਕੇ ਆਵਾਂ।
ਨਹੀਂ, ਮੈਂ ਨਹੀਂ ਕੁਛ ਖਾਣਾ।
ਪੀਜ਼ਾ ਖਾਣਾ ਵਾ ਹੁਣ ਮੰਗਾ ਲਾ, ਜੋ ਖਾਣਾ ਦੱਸ ਦੇ ਹੁਣ।
ਪੀਜ਼ਾ ਖਾਣਾ, ਬਰਗਰ ਖਾਣਾ ਕੋ?
ਨਹੀਂ ਨਹੀਂ ਡੈਡੀ ਜੀ, ਮੈਂ ਕੁਛ ਨਹੀਂ ਖਾਣਾ। ਤੁਸੀਂ ਤਾਂ ਮੈਨੂੰ ਆਉਂਦੇ ਤੇ ਮੇਰਾ ਮੂਡ ਖਰਾਬ ਕਰਤਾ ਤੇ।
ਪੁੱਤ, ਮੂਡ ਖਰਾਬ ਦੀ ਨਹੀਂ ਗੱਲ, ਮੈਂ ਤੈਨੂੰ ਦੱਸਣ ਡਿਆ ਪੁੱਤ।
ਚੱਲ ਸੁੱਖ, ਮੈਂ ਵੀ ਥੋੜੀ ਜਿਹੀ ਗੱਲ ਚੁੱਕਤੀ, ਤੈਨੂੰ ਵੀ ਗੁੱਸਾ ਲੱਗਾ ਵਾ। ਚੱਲ ਸਮਝਾਇਆ ਹੀ ਆ, ਕੋਈ ਗੱਲ ਨਹੀਂ ਪੁੱਤ।
ਪੁੱਤ, ਏਦਾਂ ਸਮਝਾਈਦਾ ਹੀ ਆ ਕਿ ਉੱਥੇ ਕੀ ਆ।
ਆਹੋ
ਹਾਂਜੀ।
ਹਾਂ,
ਹਾਂ, ਹੁਣ ਕਿਹੜਾ ਸਾਡੇ ਲਾਗੇ ਕੋਈ ਹੈਗਾ ਵਾ ਤੀਜਾ ਬੰਦਾ?
ਆਹੋ ਇਹ ਠੀਕ ਆ ਮੰਮੀ।
ਆਪਾਂ ਤੈਨੂੰ ਸਮਝਾਉਣ ਡਏ ਆ। ਜਦ ਕਿ ਤੇਰੀ ਸੱਸ ਮਾਂ ਦੇ ਲਾਗੇ, ਤੇਰੇ ਸਹੁਰਿਆਂ ਤੋਂ ਕੋਈ ਜਣਾ ਲਾਗੇ ਹੋਵੇ, ਉਹਦੇ ਸਾਹਮਣੇ ਗੱਲ ਕਰੀਏ ਨਾ, ਫੇਰ ਨਿਆਣਾ ਸੋਚਦਾ ਵੀ ਸਾਡੀ ਬੇਇੱਜ਼ਤੀ ਹੋ ਗਈ, ਸਾਡੀ ਸੱਸ ਦੇ ਸਾਹਮਣੇ ਸਾਡੇ ਡੈਡੀ ਨੇ ਏਦਾਂ ਆਖਿਆ। ਤੇ ਕੋਈ ਨੀ, ਕਾਹਲੇ ਨੀ ਪਈਦਾ ਹੁੰਦਾ।
ਨਹੀਂ ਨਹੀਂ ਦਵਿੰਦਰ, ਪਤਾ ਕੀ ਗੱਲ ਹੁੰਦੀ ਆ, ਮੈਂ ਕਿਹਾ ਹੁਣ ਇਹਨਾਂ ਦੇ ਆਂਢ ਗੁਆਂਢ ਉੱਥੇ ਕੀ ਆਖੂਗਾ ਵੀ ਇਹਦੇ ਮਾਂ ਪਿਓ ਨੂੰ ਇਹਨੇ ਅਕਲ ਹੀ ਨਾ ਦਿੱਤੀ ਕਿਸੇ ਨੇ।
ਧੀ ਸਿਆਣੀ ਆ, ਜਦੋਂ ਅਸੀਂ ਜਾਂਦੇ ਆ ਸਾਰੀਆਂ ਭੈਣ ਭਰਾ ਆਂਢਣਾ ਗੁਆਂਢਣਾ ਆਉਂਦੀਆਂ ਨੇ, ਕਿੰਨੀ ਸਿਫਤ ਕਰਦੀਆਂ ਵੀ ਸੁੱਖ ਕਿੰਨੀ ਚੰਗੀ ਆ।
ਨਹੀਂ ਨਹੀਂ, ਏਦਾਂ ਏਦਾਂ ਹੀ ਆ, ਚਲੋ ਪਰ ਇੱਕ ਗੱਲ ਹੈਗੀ, ਸਾਡਾ ਵੀ ਮਾਣ ਨਾਲ ਸਿਰ ਉੱਚਾ ਹੁੰਦਾ ਨਾ
ਆਹੋ, ਉਦੋਂ ਸਾਡਾ ਮਾਣ ਨਾਲ ਸਿਰ ਉੱਚਾ ਹੁੰਦਾ ਵਾ, ਪਰ ਫਿਰ ਵੀ ਚਲੋ ਨਿਆਣੇ ਨੂੰ ਸਮਝਾਈ ਜਾਈਦਾ ਵਾ, ਸੁੱਖ ਕੋਈ ਗੱਲ ਨਹੀਂ।
ਕਿ ਸਾਡੀ, ਹਾਂ, ਇਹ
ਠੀਕ ਆ ਮੰਮੀ, ਕੋਈ
ਆਹੋ, ਜੇ ਹੁਣ ਇੱਕ ਵਾਰ ਕੋਈ ਕਹਿੰਦਾ ਨਾ ਬੜੇ ਚੰਗੀ ਬੜੀ ਚੰਗੀ, ਫਿਰ ਤੇਰੇ ਮੇਰੇ ਵਰਗੇ ਨੇ ਹਾਂ ਹੀ ਭੁੱਲ ਜਾਣਾ ਵੀ ਹਾਂ ਸਾਨੂੰ ਚੰਗਾ ਆਖਿਆ ਵਾ, ਤੇ ਫੇਰ ਵੀ ਰੱਖਣਾ ਚਾਹੀਦਾ ਹਿਸਾਬ ਕਿਤਾਬ ਵੀ ਹੋਰ ਫੇਰ ਦੁਬਾਰਾ ਨਿਆਣੇ ਨੂੰ ਫਰਕ।
ਸਾਡੇ ਵਾਸਤੇ ਦੇਣੀ ਆ। ਹਾਂ, ਬਿਲਕੁਲ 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 ਬਿਲਕੁਲ।
ਕੋਈ ਨਹੀਂ, ਹੁਣ ਦੱਸ ਮੈਨੂੰ, ਹੁਣ ਚੌਲ ਜਰਦਾ ਬਣਾਤਾ ਮੈਂ।
ਠੀਕ ਆ ਮੰਮੀ, ਕੋਈ ਨਹੀਂ, ਖਾ ਲੈਣੀ ਆ।
ਆਹੋ, ਹੁਣ ਜਦੋਂ ਖਾਣੀ ਹੋਊ ਰੋਟੀ ਮੈਨੂੰ ਦੱਸਦੀ, ਫੁਲਕਾ ਲਾਉਂਗੀ ਤੇ ਫੜਾਉਂਗੀ, ਸਭ ਕੁਝ ਬਣਿਆ ਵਾ।
ਠੀਕ ਆ ਮੰਮੀ, ਕੋਈ ਨਹੀਂ, ਖਾ ਲੈਣੀ।
ਆਹੋ, ਕੋਈ ਨਹੀਂ, ਗੱਲਾਂ ਬਾਤਾਂ।
ਤੇ ਜੇ ਨਹਾਉਣਾ ਨਹਾਉਣਾ ਵਾ ਤੇ ਇੱਕ ਨਹਾ ਲਾ।
ਕੋਈ ਨਹੀਂ ਡੈਡੀ ਜੀ, ਫਿਰ ਤੇ ਮੈਂ ਵੇਖ ਲੈਣੀ ਆ।
ਅੱਛਾ ਸੁੱਖ, ਬਹੁਤ ਤੁਸੀਂ ਹੁਣ ਮਾਵਾਂ ਧੀਆਂ, ਮੈਂ ਹਵੇਲੀ ਵੱਲੋਂ ਹੋਵਾਂ।
ਲੈ ਡੈਡੀ ਜੀ, ਫੇਰ ਚੱਲ ਚੱਲੇ ਜੇ?
ਮਾਲ ਡੰਗਰ ਦਾ ਵੀ ਵੇਖਣਾ ਹੀ ਪੈਂਦਾ ਨਾ।
ਆਹੋ, ਇਹ ਹੁਣ
ਚਲੋ ਵੇਖ ਲਓ ਫਿਰ।
ਆਹ ਬਹੁਤ
ਇਹ ਵੀ ਨਾ ਬੱਤੀ ਦਾ ਲਾ ਹੀ ਉਹ, ਕਿਸੇ ਵੇਲੇ ਬੱਤੀ ਬੰਦ ਹੋ ਜਾਂਦੀ ਆ ਨਾ ਤੇ ਫੇਰ ਪੱਠੇ ਨਹੀਂ ਕੁਤਰੇ ਜਾਂਦੇ।
ਹਾਂਜੀ। ਆਹੋ ਮੰਮੀ।
ਪੱਠੇ ਕੁਤਰ ਕਤਰ ਕੇ ਛੱਡ ਆਉਣਗੇ ਤੇ ਜਦੋਂ ਪਾਉਣੇ ਹੋਣਗੇ ਉਦੋਂ ਫੇਰ ਪੈ ਜਾਂਦੇ ਆ।
ਠੀਕ ਆ ਮੰਮੀ।
ਹਾਂ ਸੁੱਖ, ਆਪਣੇ ਡੈਡੀ ਦੀ ਗੱਲ ਦਾ ਪੁੱਤ ਗੁੱਸਾ ਨਾ ਕਰਿਆ ਕਰ। ਇਹ ਤੇ ਕੋਈ ਹੋਰ ਲਾਗੋਂ ਆਂਢੋ ਗੁਆਂਢੋਂ ਕੁੜੀ ਆ ਜੇ ਨਾ ਤੁਹਾਡੇ ਚਾਚਿਆਂ ਤਾਇਆਂ ਦੀ, ਉਹਦੇ ਨਾਲ ਵੀ ਇਹੋ ਘੋੜੀਆਂ ਛੋਹ ਕੇ ਬਹਿ ਜਾਂਦੇ ਆ। ਮੈਂ ਆਖੂੰ ਸਮਝਾਉਂਦੇ ਨਹੀਂ ਤੇ ਮੈਂ ਇਹੋ ਆਖੂੰ ਵੀ ਕੋਈ ਗੱਲ ਨਿਆਣਾ ਸੁਣਦਾ ਵਾ, ਕੋਈ ਨਹੀਂ ਸੁਣਦਾ।
ਡੈਡੀ ਤੇ ਹਰ ਇੱਕ ਨੂੰ ਸਮਝਾਉਣਾ ਹੀ।
ਅੱਗੇ ਨਿਆਣੇ ਸਮਝਦੇ ਸੀ ਗੱਲਾਂ ਨੂੰ, ਅੱਜ ਕੱਲ ਆਪੋ ਆਪਣੇ ਹੁਣ ਸਹੁਰੇ ਜਾ ਕੇ ਮੂਡ ਬਦਲ ਜਾਂਦੇ ਕੁੜੀਆਂ ਦੇ, ਕੋਈ ਸੁਣਦਾ ਗੱਲ ਕੋਈ ਨਹੀਂ।
ਨਹੀਂ ਸੁਣਦਾ।
ਤੇ ਮੈਂ ਕਿਹਾ ਐਵੇਂ ਕੋਈ ਗੁੱਸਾ ਕਰੂਗਾ, ਤੁਸੀਂ ਉਹ ਮਾਰਨੀ ਛੋਹ ਕੇ ਬਹਿ ਜਾਂਦੇ ਆ। ਉਹ ਆਂਹਦੇ ਮੈਨੂੰ ਪਤਾ ਨਹੀਂ ਜਿੱਦਾਂ ਵਾਦੀ ਪੈ ਗਈ ਆ ਜਾਂ ਮੇਰਾ ਇਹੋ ਹੀ ਮਨ ਹੁੰਦਾ ਵੀ ਚੱਲ ਅੱਛਾ ਕਿਸੇ ਦੇ ਧੀ ਪੁੱਤ ਨੂੰ ਸਮਝਾਉਣਾ ਚੰਗੀ ਗੱਲ ਵਾ, ਤੇ ਤੂੰ ਨਾ ਗੁੱਸਾ ਕਰਿਆ ਕਰ, ਕੋਈ ਨਹੀਂ।
ਚੰਗੀ ਗੱਲ, ਹਾਂਜੀ।
ਤੇ ਮੇਰੀ ਗੱਲ ਸੁਣ, ਆਹ ਬੈਗ ਭਰ ਕੇ ਲੈ ਆਈ ਆ, ਸੱਸ ਨਾਲ ਲੜ ਕੇ ਤੇ ਨਹੀਂ ਆਈ ਕਿਤੇ?
ਠੀਕ। ਹਾਂਜੀ। ਨਹੀਂ ਨਹੀਂ ਮੰਮੀ, ਦੱਸ ਲੜ ਕੇ ਕਿਉਂ ਆਉਣਾ ਵਾ? ਇਹ ਤੇ ਮੈਂ ਓਦਾਂ ਹੀ ਇੱਕ ਦੋ ਸੂਟ ਪਾ ਲਿਆਈ ਵੀ ਚੱਲ ਜੇ ਕਿਤੇ ਰਾਤ ਰਹਿਣ ਦਾ ਬਣ ਜੂਗਾ ਤੇ ਰਾਤ ਰਹਿ ਲੂੰ, ਨਹੀਂ ਤੇ ਫਿਰ ਮੈਂ ਵਾਪਸ ਆ ਜਾਊਂਗੀ।
ਤੇ ਪੁੱਤ ਕਿੰਨੇ ਸੂਟ ਤੇਰੇ ਪਏ ਆ ਇੱਥੇ, ਉਹਨਾਂ ਚੋਂ ਤੂੰ ਪਾ ਲੈਂਦੀ ਕੋਈ।
ਮੰਮੀ, ਜੇ ਮੈਂ ਪੁਰਾਣੇ ਸੂਟ ਪਾਉਂਦੀ ਤੇ ਚਾਚੇ ਤਾਏ ਦੀਆਂ ਕੁੜੀਆਂ ਆਣ ਕੇ ਕੀ ਕਹਿੰਦੀਆਂ ਵੀ ਆਹ ਤੇ ਕੁਵਾਰੀ ਹੁੰਦੀ ਵਾਲਿਆਂ ਦੇ ਸੂਟ ਪਾਈ ਜਾਂਦੇ। ਕੀ ਗੱਲ, ਮੈਂ ਉਹਨਾਂ ਨੂੰ ਵਿਖਾਉਣੇ ਨਹੀਂ ਆ ਵੀ ਮੈਂ ਵਿਆਹੀ ਗਈ ਤੇ ਮੇਰੇ ਕੋਲ ਵੀ ਸੂਟ ਹੁਣ ਵਧੀਆ ਵਧੀਆ ਹੈਗੇ ਆ।
ਆਹੋ, ਓਦਾਂ ਮੈਨੂੰ ਚਾਅ ਬੜਾ ਵੀ ਸੁੱਖ ਨੇ ਆਉਣਾ, ਸੁੱਖ ਆ ਗਈ ਆ। ਜਦੋਂ ਮੈਂ ਤੇਰਾ ਬੈਗ ਵੇਖਿਆ ਨਾ, ਓਦਾਂ ਮੈਨੂੰ ਰਸੋਈ ਜਾ ਕੇ ਤੇ ਏਦਾਂ ਕਰਕੇ ਮੁੱਕੀ ਜੀ ਵੱਜੀ। ਮੈਂ ਕਿਹਾ ਹਾਏ ਵੀ ਜਿਹੜਾ ਅਚਾਨਕ ਫੋਨ ਕੀਤਾ ਮੈਂ ਆਉਣ ਲੱਗੀ, ਡੈਡੀ ਨੂੰ ਕਹਿ ਲੈ ਜਾ, ਉਦੋਂ ਨੀ ਮੇਰੇ ਮਨ 'ਚ ਮਾਸਾ ਵਿਚਾਰ ਆਈ।
ਅੱਛਾ।
ਮੈਂ ਚੱਲ ਆਉਣ, ਜਦੋਂ ਮੈਂ ਤੇਰਾ ਬੈਗ ਵੇਖਿਆ ਨਾ ਉਦੋਂ ਮੈਨੂੰ ਹੋਰ ਤਰ੍ਹਾਂ ਹੋਇਆ, ਮੈਂ ਕਿਹਾ ਕਿਤੇ ਕੁੜੀ ਲੜ ਕੇ ਹੀ ਨਾ ਆ ਗਈ ਹੋਵੇ।
ਨਹੀਂ ਨਹੀਂ ਮੰਮੀ, ਲੜਨਾ ਕਿਉਂ ਹੁਣ, ਦੱਸੋ ਤੁਸੀਂ ਜਾਣ ਕੇ।
ਆਹੋ, ਚੱਲ ਕੋਈ ਗੱਲ ਨੀ, ਮਹਾਰਾਜ ਸੁੱਖ ਰੱਖੇ ਪੁੱਤ। ਜਿਹੜੀਆਂ ਸੱਸਾਂ ਹੁੰਦੀਆਂ ਮਾਵਾਂ ਹੀ ਹੁੰਦੀਆਂ, ਤੇ ਡੈਡੀ ਨੇ ਸਮਝਾ ਹੀ ਦਿੱਤਾ ਵਾ ਅੱਗੇ।
ਹਾਂਜੀ ਹਾਂਜੀ, ਸਮਝਾਤਾ ਮੈਂ।
ਆਹੋ, ਆਪਣੀਆਂ ਤਾਂ ਹੁਣ ਵੇਖ ਅਸੀਂ ਬਗਾਨੀ ਘਰੀ, ਜਿਹੜੀ ਆਪਣੀ ਲਿਆਉਣੀ ਆ ਆਪਾਂ, ਉਹ ਵੀ ਆਪਾਂ ਧੀ ਬਣਾ ਕੇ ਰੱਖਾਂਗੇ ਤੇ ਫੇਰ ਹੀ ਗੱਲ ਬਣਨੀ ਆ। ਤੇ ਬਾਕੀ ਘਰਾਂ 'ਚ ਬੜੇ ਵਾਧੇ ਘਾਟੇ ਹੋ ਜਾਂਦੇ ਹੁੰਦੇ ਆ, ਆਂਦੇ ਹੁੰਦੇ ਨਾ ਜਿਹੜਾ ਮਤਲਬ ਜਰ ਗਿਆ ਸੋ ਤਰ ਗਿਆ।
ਹਾਂਜੀ ਠੀਕ।
ਠੀਕ ਆ?
ਠੀਕ ਆ।
ਆਹੋ, ਚੱਲ ਜਾ ਦਾਦੀ ਲਾਗੇ, ਜੇ ਲੰਮੀ ਪੈਣਾ ਤੇ ਪੈ ਜਾ, ਤੇ ਫਿਰ ਮੈਂ ਫੁਲਕਾ ਲਾਉਣੀ ਆ ਤੇ ਤੂੰ ਫਿਰ ਖਾ।
ਨਹੀਂ, ਮੈਂ ਦਾਦੀ ਲਾਗੇ ਜਾਨੀ ਬਾਹਰ। ਠੀਕ ਆ ਮੰਮੀ।
ਹੋ ਕੇ ਆਉਣੀ ਮੈਂ ਫੌਜਣ ਵੱਲ ਹੀ ਜਾਂਦੀ, ਸਹੀ ਗੱਲ ਵਾ ਇਹਦੀ। ਫੌਜਣ ਨਾਲ ਗੱਲਬਾਤ ਕਰਕੇ ਆਉਣੀ, ਬੰਦੇ ਦਾ ਮਨ ਹੋਰ ਹੁੰਦਾ।
ਫੌਜਣ ਨੇ ਤਾਂ ਪਹਿਲਾਂ ਹੀ ਬੂਹਾ ਖੁੱਲ੍ਹਾ ਰੱਖਿਆ। ਗੁਰਜੀਤ, ਨੀ ਗੁਰਜੀਤ, ਘਰੇ ਹੀ ਆ?
ਹਾਂਜੀ, ਘਰੇ ਹੀ ਆ ਦੀਦੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਵਾ?
ਬਸ ਵਧੀਆ, ਤੁਸੀਂ ਸੁਣਾਓ?
ਹਾਂ, ਆਪਣਾ ਵਧੀਆ।
ਤੇ ਕਿੱਦਾਂ ਅੱਜ ਫਿਰ ਆਣੇ ਹੋਏ?
ਅੱਜ ਉਦਣ ਦੀ ਆਈ, ਲੰਗਰ ਵਾਲੇ ਦਿਨ ਦੀ, ਮੁੜ ਕੇ ਆਇਆ ਹੀ ਨਹੀਂ ਗਿਆ ਮੇਰੇ ਕੋਲ। ਕੀ ਕਰਨਾ ਈ ਉਹ। ਇੱਥੇ ਆ ਜਾ।
ਠੀਕ।
ਕੀ ਗੱਲ, ਬੜੀ ਦੂਰ ਦੂਰ ਬਹਿਨੀ ਮੇਰੇ ਲਾਗੋਂ?
ਮੈਂ ਕੀ ਪਤਾ ਕਿਤੇ ਡਰ ਨਾ ਲੱਗਦਾ ਹੋਏ ਮੇਰੇ ਕੋਲ ਤੈਨੂੰ।
ਹਾਏ, ਤੇਰੇ ਕੋਲ ਡਰ ਲੱਗਦਾ ਹੋਏ ਤੇ ਤੇਰੀ ਵੱਲ ਹੀ ਆਉਣਾ, ਮੇਰਾ ਤਾਂ ਦਿਲ ਨਹੀਂ ਸੀ ਲੱਗਣ ਡਿਆ ਘਰੇ।
ਅੱਛਾ।
ਤੇ ਬੈਠੀ ਸੀ ਇਕੱਲੀ ਜੀ ਤੇ ਮੈਂ ਕਿਹਾ ਚੱਲ ਸਹਿਲ ਆਂਦਾ।
ਨੂੰਹ ਕਿੱਥੇ ਆ? ਨੂੰਹ ਤੇ ਲੈ ਕੇ ਨਹੀਂ ਆਈ?
ਨੂੰਹ ਨੂੰ ਕੀ ਲੈ ਕੇ ਆਉਣਾ, ਉਹ ਭੈਣਾ ਪੇਕੇ ਗਈ ਉਹ।
ਤੇ ਤੇਰਾ ਫਰਜ਼ ਤੇ ਬਣਦਾ ਸੀ ਨਾ ਮੇਰੇ ਘਰ ਆਂਦੀ, ਨੂੰਹ ਨੂੰ ਲੈ ਕੇ ਫੇਰਾ ਪਾਉਂਦੀ।
ਚੱਲ ਕੋਈ ਨੀ, ਮੁੜ ਕੇ ਆਊਗੀ ਤੇ ਫਿਰ ਲਿਆਉਂਗੀ। ਉਹ ਨਾ ਗੁਰਜੀਤ ਇਦਾਂ ਹੀ ਕਰਦੀ, ਨਿਕਲਦੀ ਨਹੀਂ ਆ ਘਰੋਂ।
ਮੈਂ ਤਾਂ ਕਿਹਾ ਕੋਈ ਨਾਰਾਜ਼ਗੀ ਹੋ ਗਈ ਜਿਹੜੀ ਲੰਗਰ ਹੀ ਪਕਾਉਣਾ ਸੀ, ਮੁੜ ਕੇ ਤੂੰ ਵੜੀ ਨਾ ਇੱਧਰ।
ਨਹੀਂ ਨਹੀਂ, ਨਾਰਾਜ਼ਗੀ ਭੈਣਾ ਤੇਰੇ ਨਾਲ ਕਰਕੇ ਤੇ ਫਿਰ ਸਾਡਾ ਹੈ ਕੌਣ ਵਾ ਲਾਗੇ ਚਾਗੇ? ਹੈਂ, ਤਾਏ ਚਾਚਿਆਂ ਤੇ ਤੂੰ ਹੀ ਆ ਨਾ।
ਆਹੋ, ਤੇ ਮੈਂ ਤਾਂ ਸਗੋਂ ਗੁੱਸਾ ਕੀਤਾ, ਮੈਂ ਵੀ ਨਹੀਂ, ਮੈਂ ਹੁਣ ਬੁਲਾਣਾ ਇਹਨੂੰ, ਹੁਣ ਜਿੰਨਾ ਚਿਰ ਇਹ ਨਾ ਆਈ, ਓਨਾ ਚਿਰ ਮੈਂ ਵੀ ਨਹੀਂ ਜਾਣਾ ਇਹਦੇ ਘਰ।
ਨਹੀਂ ਨਹੀਂ, ਏਦਾਂ ਨਾ ਕਰੀਂ ਭੈਣਾ, ਤੇਰੇ ਨਾਲ ਤੇ ਸਾਡੀ ਇੱਕ ਗੱਲ ਵਾ, ਤੂੰ ਤੇ ਜਾਣ ਕੇ ਦੂਰ ਦੂਰ ਹੁੰਨੀ ਆ। ਉਹੀ ਤੈਨੂੰ ਪਤਾ ਨੂੰਹ ਮੇਰੀ ਥੋੜੀ ਜਿਹੀ ਤੇਜ਼ ਆ ਗਈ ਆ।
ਤੇ ਕਿੰਦਰੇ ਮਸਾਂ ਤੇ ਕਿਤੇ ਨਿਆਣੇ ਪੜ੍ਹਾਏ ਲਿਖਾਏ ਸੀ, ਤੇ ਜੇ ਹੁਣ ਨੂੰਹ ਉਹੋ ਜਿਹੀ ਆ ਗਈ ਆ ਤੇ ਫਿਰ ਕਿੱਦਾਂ ਟਾਈਮ ਲੰਘੇਗਾ?
ਉਹ ਤੇ ਮੈਂ ਸੋਚਦੀ ਆ, ਕੁਛ ਨਹੀਂ ਸਮਝ ਆਉਂਦੀ ਕੀ ਕਰਾਂ।
ਨੌਕਰੀ ਲਵਾਇਆ, ਪੜ੍ਹਾਇਆ ਲਿਖਾਇਆ, ਸਭ ਕੁਛ ਕੀਤਾ, ਸਰਕਾਰੀ ਨੌਕਰੀ ਦਵਾਇਆ ਮੁੰਡੇ ਨੂੰ।
ਆਹੋ, ਪਰ ਮਾਂ ਪੁੱਤ ਜਿਹੜੇ ਹੁੰਦੇ ਆ, ਮਾਂ ਪੁੱਤ ਤੇ ਚੰਗੇ ਹੁੰਦੇ, ਉਹਨਾਂ ਦਾ ਤੇ ਰਿਸ਼ਤਾ ਵਧੀਆ ਚੱਲਦਾ। ਜਦੋਂ ਬਗਾਨੀਆਂ ਆ ਜਾਂਦੀਆਂ ਵਾ, ਉਹ ਆਣ ਕੇ ਪੜਕ ਪਾ ਦਿੰਦੀਆਂ ਵਾ।
ਤੇ ਫੇਰ ਤੇ ਬੜਾ ਔਖਾ ਟਾਈਮ ਲੰਘਣਾ ਵਾ।
ਤੈਨੂੰ ਪਤਾ ਹੀ ਆ। ਬੜਾ ਔਖਾ ਕਿ ਮੈਂ ਨੀ ਕੁਛ ਨਾ ਪੁੱਛ ਵੀ ਇੰਨਾ ਮੈਂ ਤੇ ਸੱਚੀ ਗਰੀਬੀ ਦਾ ਵਿੱਚ ਪਾਲਿਆ ਪੋਸਿਆ, ਤੈਨੂੰ ਪਤਾ ਹੀ ਆ ਸਾਰਾ।
ਉਹੋ ਹੀ ਆ ਨਾ।
ਇਹ ਤੇ ਉਹ ਗੱਲ ਵੀ ਕਿਸੇ ਦਾ ਵੀ ਨੀ ਕੁਛ ਜ਼ੋਰ ਚੱਲਦਾ ਜਦੋਂ ਬਗਾਨੀਆਂ ਅੜਬ ਆ ਜਾਂਦੀਆਂ।
ਅੱਛਾ, ਤੇ ਹੁਣ ਫਿਰ ਕਹਿੰਦੇ ਸਾਬੀ ਵੀ ਨੀ ਕੁਛ ਕਹਿੰਦਾ ਫਿਰ?
ਨਹੀਂ, ਸਾਬੀ ਤੇ ਕਹਿੰਦਾ ਵਾ। ਉਹ ਹੀ ਜਰਾ ਗੜਬ ਵਾ ਨਾ, ਥੋੜੀ ਸੁਭਾਅ ਕਾਹਲਾ ਵਾ, ਛੇਤੀ ਕਾਹਲੀ ਪੈ ਜਾਂਦੀ ਆ।
ਤੇ ਤੂੰ ਵੀ ਧੀਏ ਪੁੱਤ ਪਿਆਰ ਨਾਲ
ਨਹੀਂ ਨਹੀਂ, ਓਦਾਂ ਵੀ ਨੋਕ ਝੋਕ ਜੀ ਤੇ ਹੋ ਹੀ ਜਾਂਦੀ ਮਾੜੀ ਮੋਟੀ, ਤੇ ਵਿੱਚੋਂ ਚੰਗੀ ਵੀ ਹੋ ਜਾਂਦੀ, ਤੇ ਪਰ ਗੱਲ ਗੱਲ ਤੇ ਰੁੱਸ ਜਾਂਦੀ ਆ, ਰੋਣ ਡੈ ਪੈਂਦੀ ਆ, ਹਾਂ ਮੁੱਦਾ ਹੀ।
ਉਹ ਫਿਰ ਨਾ ਕਿੰਦਰੇ ਨਵਾਂ ਨਵਾਂ ਵਿਆਹ ਹੋਇਆ, ਤੈਨੂੰ ਪਤਾ ਫਿਰ ਜੀ ਲੱਗਦਾ ਜਦੋਂ ਫਿਰ ਮੁੰਡੇ ਚਲ ਜਾਣ ਬਾਹਰ ਤੇ।
ਇਹ ਵੀ ਗੱਲ ਹੈਗੀ ਆ।
ਹਾਂ।
ਤੇ ਪਰ ਨਾ ਓਦਾਂ ਮੈਨੂੰ ਵੀ ਹੁਣ ਵੀ ਕੱਲੀ ਦਾ ਕਰਕੇ ਦਿਲ ਜਿਹਾ ਨੀ ਲੱਗਣ ਡਿਆ ਜੀ, ਭੈਣੀ ਜੀ ਬੈਠੀ ਤੇ ਮੈਂ ਕਿਹਾ ਚੱਲ ਉਧਰੋਂ ਹੋ ਆਉਣੀ, ਰੌਣਕ ਜੀ ਵਾਹਵਾ ਲਾ ਛੱਡਦੀ ਆ।
ਆਹੋ, ਏਦਾਂ ਤੂੰ ਆਉਣਾ ਵੀ ਨਹੀਂ ਫਿਰ।
ਆਹੋ, ਓਦਾਂ ਮੇਰਾ ਫਿਰ ਘਰੋਂ ਕਿੱਥੇ ਨਿਕਲਿਆ ਜਾਂਦਾ ਵਾ। ਫਿਰ ਆਖੀਦਾ ਵੀ ਉਹ ਆਖ ਦਿੰਦੀ, "ਮੰਮੀ, ਮੈਂ ਕੱਲੀ ਨੇ ਨਹੀਂ ਰਹਿਣਾ, ਮੇਰੇ ਲਾਗੇ ਰਹੋ।"
ਠੀਕ।
ਉਹਦਾ ਕਰਕੇ ਫਿਰ ਮੈਂ ਘਰੇ ਬੈਠੀ ਰਹਿਨੀ।
ਠੀਕ, ਠੀਕ ਆ।
ਹਾਂ।
ਕਿੰਨਾ ਸਵਾਦ ਮੰਮੀ ਨੇ ਜਰਦਾ ਬਣਾਇਆ। ਇਹੀ ਤਾਂ ਉੱਥੇ ਮੈਂ ਮਿਸ ਕਰਨ ਡਈ ਸੀ ਤੇ।
ਮੰਮੀ ਜੀ, ਇੱਕ ਨੰਬਰ ਬਣਿਆ, ਬਹੁਤਾ ਹੀ ਸਵਾਦ ਬਣਾਇਆ ਜੀ।
ਕੀ ਆ ਪੁੱਤ? ਚੱਲ ਚੰਗਾ ਆ ਕਿ ਮੇਰੀ ਧੀ ਨੇ ਖਾਣਾ ਸੀ। ਜਰਦੇ ਵਿੱਚ ਨਾ ਮਿੱਠਾ ਪਾਊ ਤੇ ਫੇਰ ਹੀ ਮਿੱਠਾ ਲੱਗਦਾ ਵਾ।
ਬੜਾ ਸਵਾਦ ਬਣਿਆ ਜੀ।
ਮਿੱਠਾ ਸਹੀ ਆ?
ਹਾਂਜੀ, ਮੈਂ ਦਾਦੀ ਨੂੰ ਆਵਾਜ਼ ਮਾਰੀ ਸੀ। ਮੈਂ ਕਿਹਾ ਆ ਜਾਓ ਰੋਟੀ ਖਾ ਲਓ। ਕਹਿੰਦੇ ਕੋਈ ਨਹੀਂ, ਮੈਂ ਠਹਿਰ ਕੇ ਖਾਣੀ, ਤੁਸੀਂ ਖਾ, ਮੈਨੂੰ ਜਿਹੜੀ ਹਵਾ ਭੱਖ ਲੈਣ ਦੇ ਬਾਹਰ ਦੀ।
ਆਹ ਤੇ ਖਾ ਲੈਂਦੇ ਸਗੋਂ, ਨਾਲ ਲੱਗਦੀ ਉਹ ਵੀ।
ਮੈਂ ਤੇ ਕਿਹਾ ਸੀ ਵੀ ਆ ਜਾਓ ਸਗੋਂ ਗਰਮ ਗਰਮ ਖਾ ਲਓ, ਕਹਿੰਦੇ ਕੋਈ ਨਹੀਂ ਤੂੰ
ਉਹ ਹੌਲੀ ਹੌਲੀ ਖਾਂਦੇ, ਚਿਰ ਬੜਾ ਲਾਉਂਦੇ ਆ। ਇਰਾਦਾ ਹੋਣਾ ਵੀ ਚੱਲ ਮੈਂ ਸਾਈਡ ਤੇ ਹੋ ਇਕੱਲੀ ਖਾ ਲੂੰਗੀ ਬਾਅਦ ਚ।
ਮੈਂ ਬਾਅਦ ਚ ਖਾ ਲੈਂਦੀ।
ਤੇ ਤੂੰ ਏਦਾਂ ਕਰਨਾ, ਮੈਂ ਫੁਲਕਾ ਹੋਰ ਲਾਉਣੀ ਆ ਤੇ ਤੂੰ ਜਿੰਨੀ ਰੋਟੀ ਲੈਣੀ ਹੋਰ ਮੈਨੂੰ ਦੱਸ ਦੀਂ, ਤੇ ਮੁੜ ਕੇ ਬਾਅਦ ਚ ਤੂੰ ਖਾ ਕੇ ਤੇ ਬੀਬੀ ਨੂੰ ਫੜਾ ਤੇ ਮੈਂ ਪਕਾਈ ਜਾਨੀ ਆ ਹੋਰ।
ਮੰਮੀ, ਵਾਧੂ ਰੋਟੀਆਂ ਬਸ ਬਹੁਤ ਜੇ, ਮੈਂ ਨਹੀਂ ਲੈਣੀ ਹੁਣ।
ਆ ਤੇ ਫਿਰ ਮੈਂ ਆਪਣੇ ਲਈ ਲਾ ਲਾਂ, ਤੇਰੇ ਡੈਡੀ ਲਈ, ਬੀਬੀ ਲਈ।
ਚੱਲ ਲਾ ਲਓ।
ਤੇ ਤੂੰ ਖਾ ਕੇ ਤੇ ਫਿਰ ਉਹਨਾਂ ਨੂੰ ਫੜਾ, ਚੰਗਾ?
ਠੀਕ। ਓਦਾਂ ਮੰਮੀ, ਅੱਜ ਰੋਟੀ ਬਹਿ ਕੇ ਨਾ ਖਾਣ ਦਾ ਨਜ਼ਾਰਾ ਆ ਗਿਆ ਈ ਤੁਹਾਡੇ ਹੱਥ ਦੀ।
ਸਹੀ ਗੱਲ ਆ ਪੁੱਤ, ਜਦੋਂ ਆਪੇ ਪਕਾ ਕੇ ਆਪੇ ਖਾਈਏ ਨਾ, ਉਦੋਂ ਹੋਰ ਤਰ੍ਹਾਂ ਹੁੰਦਾ ਵਾ। ਕੋਈ ਪਕਾ ਕੇ ਦਵੇ ਨਾ ਪਰੋਸ ਕੇ, ਫਿਰ ਜ਼ਿਆਦਾ ਸਵਾਦ ਲੱਗਦੀ ਆ।
ਪਰ ਮੰਮੀ, ਤੁਹਾਡੇ ਹੱਥਾਂ 'ਚ ਨਾ ਸਵਾਦ ਬੜਾ, ਮੇਰੀ ਸੱਸ ਦੇ ਹੱਥ 'ਚ ਨਹੀਂ ਉਹੋ ਜਿਹੀ ਚੀਜ਼ ਬਣਦੀ।
ਨਹੀਂ ਪੁੱਤ, ਭੈਣ ਜੀ ਵੀ ਬੜੇ ਚੰਗੇ ਆ, ਐਦਾਂ ਨਾ ਕਿਹਾ ਕਰ। ਐਦਾਂ ਜੇ ਉਹਦੇ ਸਾਹਮਣੇ ਕਿਤੇ ਕਹਿਤਾ ਤੇ ਅਗਲੀ ਦਾ ਐਵੇਂ ਮਨ ਹੋਊਗਾ ਹੋਰ ਤਰ੍ਹਾਂ ਕਿ ਮੈਨੂੰ ਨਫ਼ਰਤ ਕਰਦੀ ਆ। ਉਹਨਾਂ ਦਾ ਘਰ ਵਾ, ਉਹਨਾਂ ਦੇ ਥਰੂ ਤੁਸੀਂ ਇੱਥੋਂ ਤੱਕ ਪਹੁੰਚੇ ਆ ਪੁੱਤ। ਜਿਹੜਾ ਸਾਬੀ ਨੂੰ ਨੌਕਰੀ ਮਿਲੀ ਆ, ਉਹ ਮਾਂ ਪਿਓ ਨੇ ਜੰਮਿਆ, ਪਾਲਿਆ, ਵੱਡਾ ਕੀਤਾ। ਕਿੰਨਾ ਪੈਸਾ ਲਾ ਲਾ ਕੇ ਨੌਕਰੀਆਂ ਮਿਲਦੀਆਂ, ਦੌੜ ਭੱਜ ਹੁੰਦੀ ਆ, ਕਿਰਾਏ ਭਾੜੇ ਲੱਗਦੇ ਆ, ਕਿਤੇ ਜਦੋਂ ਨਿਆਣੇ ਗੇਮਾਂ 'ਚ ਪਹਿਲਾਂ ਖੇਡਦੇ ਆ, ਕਿੰਨਾ ਕੁਛ ਕਰਨਾ ਪੈਂਦਾ, ਕਿੰਨੀਆਂ ਘਾਲਣਾਂ ਘਾਲਣੀਆਂ ਪੈਂਦੀਆਂ ਵਾ।
ਹਾਂਜੀ।
ਫੇਰ ਨੌਕਰੀਆਂ ਮਿਲਦੀਆਂ।
ਉਹ ਤੇ ਹੈ, ਪਰ ਮੰਮੀ ਮੇਰੀ ਗੱਲ ਸੁਣੋ, ਮੈਨੂੰ ਤੁਹਾਡੇ ਹੱਥ ਦੀ ਦਾਲ ਸਬਜ਼ੀ ਸਵਾਦ ਲੱਗਦੀ ਆ।
ਅੱਛਾ, ਅੱਛਾ, ਠੀਕ ਆ।
ਹੁਣ ਜਿੱਦਾਂ ਦੇ ਤੁਸੀਂ ਚੌਲ ਬਣਾਏ, ਏਦਾਂ ਦੇ ਉਹਦੇ ਕੋਲ ਨਹੀਂ ਬਣਦੇ ਮੇਰੀ ਸੱਸ ਕੋਲ।
ਚੱਲ ਕੋਈ ਨਹੀਂ, ਆਪ ਬਣਾ ਲਿਆ ਕਰ।
ਮੰਮੀ, ਮੇਰੇ ਕੋਲ ਵੀ ਏਦਾਂ ਦੇ ਕਿੱਥੇ ਬਣਦੇ ਈ।
ਤੂੰ ਜਦੋਂ ਖਾਣੇ ਹੁੰਦੇ ਮੈਨੂੰ ਦੱਸਿਆ ਕਰ, ਜਦੋਂ ਤੂੰ ਆਉਣਾ ਹੁੰਦਾ ਉਦੋਂ ਦੱਸਿਆ ਕਰ, ਤੇ ਚੌਲ ਹੀ ਬਣਾ ਕੇ ਰੱਖਿਆ ਕਰੂੰਗੀ ਤੇਰੇ ਲਈ।
ਠੀਕ ਆ ਮੰਮੀ।
ਆਹ।
ਮੰਮੀ ਮੈਨੂੰ ਕਹਿੰਦੇ ਆਪ ਬਣਾ ਲਿਆ ਕਰ, ਇੱਕ ਦਿਨ ਉੱਥੇ ਮੈਂ ਬਣਾ ਲਈ ਨਾ, ਮੈਨੂੰ ਤੇ ਫਾਹ ਪੈ ਜਾਣਾ। ਉਹਨਾਂ ਨੇ ਕਹਿਣਾ ਵਾ ਵੀ ਹੁਣ ਸਾਰਾ ਕੰਮ ਹੀ ਤੂੰ ਕਰ ਤੇ।
ਹੋਰ?
ਅੱਛਾ ਕਿੰਦਰੇ, ਗੱਲਾਂ ਤੇ ਬੜੀਆਂ ਕਰ ਲਈਆਂ।
ਹਾਂ।
ਤੈਨੂੰ ਮੈਂ ਨਾ ਚਾਹ ਪੁੱਛਿਆ, ਨਾ ਮੈਂ ਤੈਨੂੰ ਪਾਣੀ ਪੁੱਛਿਆ।
ਆਹੇ ਢਿੱਡ ਫੋਲ ਲਿਆ ਵਾ, ਇੰਨਾ ਹੀ ਬੜਾ ਵਾ।
ਆਂਦੀ ਨੇ ਗੱਲਾਂ ਨੂੰਹ ਦੀਆਂ ਲਾਤੀਆਂ ਤੇ ਮੈਂ ਵੀ ਲੱਗ ਪਈ ਨਾਲ ਹੀ ਚੁਗਲੀਆਂ ਕਰਨ।
ਕੋਈ ਗੱਲ ਨਹੀਂ, ਜਾ ਤੂੰ ਪਾਣੀ ਘੁੱਟ ਲੈ ਆ।
ਚੱਲ ਮੈਂ ਪਾਣੀ ਲਿਆਵਾਂ ਤੇ ਤੂੰ ਬਹਿ, ਹੈਂ।
ਚੰਗਾ।